ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਆਪ ਸਭ ਦਾ ਮੇਰੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਤੇ ਚਲੋ ਜੀ, ਬਣਾਉਣਾ ਸਟਾਰਟ ਕਰਦੇ ਹਾਂ ਆਪਾਂ ਅੱਜ ਦਾ ਡਿਜ਼ਾਈਨ। ਅੱਜ ਦਾ ਡਿਜ਼ਾਈਨ ਬਣਾਉਣ ਵਾਸਤੇ ਆਪਾਂ ਸਿਲਾਈ ਤੇ 14 ਕੁੰਡੇ ਪਾਏ ਆ ਜੀ, ਤੇ ਦੋ ਦੋ ਕੁੰਡਿਆਂ ਦਾ ਡਿਜ਼ਾਈਨ ਹੈ ਤੇ ਇੱਕ ਇੱਕ ਕੁੰਡਾ ਆਪਾਂ ਸਾਈਡ ਤੇ ਪਾਇਆ। ਡਿਜ਼ਾਈਨ ਬਹੁਤ ਸੋਹਣਾ ਜੀ, ਬਹੁਤ ਸੌਖਾ, ਸਿਰਫ ਦੋ ਸਲਾਈਆਂ ਵਿੱਚ ਬਣ ਕੇ ਤਿਆਰ ਹੋ ਜਾਂਦਾ। ਬੇਸ ਵਾਸਤੇ ਆਪਾਂ ਆਪਣੀ ਮਰਜ਼ੀ ਨਾਲ ਸਲਾਈਆਂ ਪਾ ਸਕਦੇ ਹਾਂ, ਵਿੱਚ ਜਿੰਨਾ ਵੀ ਥਾਂ ਰੱਖਣਾ ਆਪਾਂ 4 ਪਾ ਲਓ, 6 ਪਾ ਲਓ, ਉਹ ਆਪਣੀ ਮਰਜ਼ੀ ਹੈ ਜੀ। ਤੇ ਆਪਾਂ ਇੱਕ ਸਿਲਾਈ ਇੱਥੇ ਕੁੰਡੇ ਪਾ ਕੇ ਬਣਾ ਲਈ ਆ, ਤੇ ਅੱਗੇ ਦੇਖਦੇ ਹਾਂ ਵੀ ਕਿੰਨੀਆਂ ਸਲਾਈਆਂ ਬਣਨਗੀਆਂ, ਆਪਾਂ ਤੁਹਾਨੂੰ ਦੱਸ ਦਾਂਗੇ। ਤੇ ਡਿਜ਼ਾਈਨ ਬਹੁਤ ਸੋਹਣਾ ਹੈ ਜੀ, ਜ਼ਰੂਰ ਟਰਾਈ ਕਰਿਓ। ਤੇ ਚਲੋ ਜੀ, ਬਣਾਉਣਾ ਸਟਾਰਟ ਕਰਦੇ ਹਾਂ ਆਪਾਂ ਡਿਜ਼ਾਈਨ। ਕੋਟੀ, ਸਵੈਟਰ, ਜੈਕਟ ਕੁਛ ਵੀ ਬਣਾਓ, ਬਹੁਤ ਸੋਹਣਾ ਬਣ ਕੇ ਆਉਂਦਾ, ਹਰੇਕ ਰੰਗ ਦੇ ਵਿੱਚ ਜਚਣ ਵਾਲਾ ਤੇ ਜਲਦੀ ਵੀ ਬਹੁਤ ਬਣਨ ਵਾਲਾ। ਤੇ ਚਲੋ ਜੀ, ਸਟਾਰਟ ਕਰਦੇ ਹਾਂ ਆਪਾਂ ਡਿਜ਼ਾਈਨ ਬਣਾਉਣਾ। ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਲਿਓ ਜੀ। ਜਿਨ੍ਹਾਂ ਨੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਹੋਇਆ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਚਲੋ ਜੀ, ਆਪਾਂ ਇੱਕ ਕੁੰਡਾ ਤਾਰਿਆ ਤੇ ਆਹ ਸਿਲਾਈ ਆਪਾਂ ਪੂਰੀ ਸਿੱਧੀ ਬਣਾਵਾਂਗੇ ਜੀ। ਇਹ ਆਪਣੀ ਕੁੰਡੇ ਪਾ ਕੇ ਆਪਾਂ ਇੱਕ ਸਿਲਾਈ ਬਣਾ ਲਈ ਸੀਗੀ, ਤੇ ਇਹ ਆਪਾਂ ਭਾਵੇਂ ਪਹਿਲੀ ਸਿਲਾਈ ਮੰਨ ਲਓ ਜੀ ਸਿੱਧੇ ਪਾਸੇ ਤੋਂ, ਤੇ ਚਾਹੇ ਦੂਜੀ, ਇੰਨਾ ਸਾਰਾ ਥਾਂ ਦੇਖੋ ਜੀ ਬਣ ਜਾਂਦਾ ਇਸ ਤਰ੍ਹਾਂ। ਤੇ ਉਲਟੀ ਸਿਲਾਈ ਆਪਾਂ ਉਲਟੀ ਬਣਾਵਾਂਗੇ ਜੀ। ਇਹ ਆਪਾਂ ਜਿਹੜਾ ਬਾਰਡਰ ਬਣਾ ਕੇ ਆਪਾਂ ਵਿਚਾਲੇ ਬੇਸ ਦੇਣਾ ਨਾ, ਉਹ ਵਾਲੀਆਂ ਸਿਲਾਈਆਂ ਹੈ ਜੀ। ਸਿੱਧੇ ਪਾਸੇ ਆ ਗਿਆ ਆਪਣੀ। ਸਿਲਾਈ ਬਣਾਉਣ ਵਾਸਤੇ ਆਪਾਂ ਆ ਲਓ ਜੀ। ਹੁਣ ਆਪਾਂ ਆਪਣੀ ਆਹ ਜਿਹੜੀ ਆਪਾਂ ਬੇਸ ਦੇਣਾ ਸੀਗਾ ਉਨੀਆਂ ਸਿਲਾਈਆਂ ਆਪਾਂ ਬਣਾ ਲਈਆਂ। ਇਹ 4 ਸਿਲਾਈਆਂ ਹੋ ਗਈਆਂ ਜੀ, ਪੰਜਵੀਂ ਸਿਲਾਈ ਹੋ ਗਈ ਆਪਣੀ ਆਹ। ਦੇਖੋ ਜੀ, ਇੱਧਰੋਂ ਵੀ 1 2 3 4, ਹਾਂਜੀ, ਉਲਟੇ ਪਾਸੇ ਤੋਂ 4 ਸਿਲਾਈਆਂ ਜੀ। ਹੁਣ ਦੇਖੋ ਜੀ, ਆਪਾਂ ਆਪਣੇ ਡਿਜ਼ਾਈਨ ਦੀ ਬਣਾਉਣੀ ਹੈਗੀ ਜੀ। ਪਹਿਲੀ ਸਿਲਾਈ ਉਲਟੀ ਸਾਈਡ ਤੋਂ ਸਟਾਰਟ ਹੋਊਗੀ। ਆਪਾਂ ਆਹ ਵਾਲਾ ਕੁੰਡਾ ਉਲਟਾ ਬਣਾਇਆ, ਧਾਗਾ ਇੱਧਰ ਕਰਾਂਗੇ, ਇੱਕ ਕੁੰਡਾ ਉਲਟਾ, ਧਾਗਾ ਆਪਾਂ ਇਸ ਤਰ੍ਹਾਂ ਵਲ ਪਾਉਣਾ ਜੀ, ਤਾਂ ਕੁੰਡੇ ਆਪਾਂ ਇਸ ਤਰ੍ਹਾਂ ਵਲ ਪਾ ਕੇ ਬਣਾਉਣਾ।
ਤੇ ਉਲਟੀ ਬਣਾ ਲੈਣੀ ਆ ਸਿਲਾਈ ਇਹ ਸਾਰੀ। ਚਲੋ ਜੀ, ਆਪਾਂ ਉਲਟੀ ਸਿਲਾਈ ਬਣਾ ਲਈ ਆ। ਹੁਣ ਆਪਾਂ ਆ ਗਏ ਸਿੱਧੀ ਸਾਈਡ। ਸਿੱਧੀ ਸਾਈਡ ਆਪਾਂ ਆਹ ਵਾਲਾ ਕੁੰਡਾ ਤਾਰਾਂਗੇ ਤੇ ਹੁਣ ਆਪਾਂ ਦੋ ਕੁੰਡੇ ਤਾਰਾਂਗੇ। ਦੋ ਦੋ ਕੁੰਡਿਆਂ ਦਾ ਆਪਣਾ ਡਿਜ਼ਾਈਨ ਹੈ ਜੀ ਇਹ। ਦੋ ਕੁੰਡੇ ਤਾਰ ਕੇ ਆਪਾਂ ਆਹ ਵਾਲਾ ਕੁੰਡਾ ਇਸ ਤਰ੍ਹਾਂ ਉੱਪਰ ਦੀ ਉਲਟਾਵਾਂਗੇ ਤੇ ਇਹਨਾਂ ਦੋਨਾਂ ਕੁੰਡਿਆਂ ਨੂੰ ਆਪਾਂ ਸਿੱਧੇ ਬਣਾ ਲੈਣਾ। ਫਿਰ ਆਪਾਂ ਦੋ ਕੁੰਡੇ ਫਿਰ ਇਸ ਤਰ੍ਹਾਂ ਆਹ ਵਾਲਾ ਆਪਣਾ ਵਾਲਾ ਇਹ ਛੱਡ ਦੇਣਾ ਆਪਾਂ ਤੇ ਦੋ ਕੁੰਡੇ ਆਪਾਂ ਇਸ ਤਰ੍ਹਾਂ ਸਿਲਾਈ ਤੇ ਲਵਾਂਗੇ ਤੇ ਇਹਨਾਂ ਨੂੰ ਇਸ ਤਰ੍ਹਾਂ ਇੱਕ ਦੂਜੇ ਦੇ ਉੱਪਰ ਦੀ ਉਲਟਾ ਕੇ ਤੇ ਦੋਨਾਂ ਨੂੰ ਆਪਾਂ ਸਿੱਧੇ ਬਣਾ ਲੈਣਾ। ਆਹ ਤਾਂ ਆਪਣਾ ਵਾਲਾ ਵਾਲਾ ਕੁੰਡਾ ਜੀ, ਆਪਾਂ ਛੱਡ ਦੇਣਾ। ਆਹ ਦੋ ਕੁੰਡਿਆਂ ਦਾ ਵਲ ਲਾਇਆ ਆਪਾਂ, ਇਸ ਤਰ੍ਹਾਂ ਉੱਪਰੋਂ ਦੀ ਉਲਟਾਵਾਂਗੇ। ਇੱਕ ਕੁੰਡਾ ਆਪਾਂ ਇਸ ਤਰ੍ਹਾਂ ਉੱਪਰ ਦੀ ਲੈ ਲੈਣਾ, ਇਹਨੂੰ ਸਿੱਧਾ ਬਣਾ ਲਵਾਂਗੇ। ਅਗਲਾ ਕੁੰਡਾ ਵੀ ਆਪਾਂ ਸਿੱਧਾ ਬਣਾ ਲਵਾਂਗੇ। ਸਿਲਾਈ ਆਪਾਂ ਸਾਰੀ ਸਿੱਧੀ ਬਣਾਉਣੀ ਹੈ ਜੀ। ਤੇ ਬਸ ਆਹ ਕੁੰਡੇ ਹੀ, ਦੋ ਕੁੰਡੇ ਜਿਹੜੇ ਆਪਾਂ ਇੱਕ ਦੂਜੇ ਦੇ ਉੱਪਰ ਦੀ ਉਲਟਾ ਕੇ ਇਹਨਾਂ ਨੂੰ ਸਿੱਧੇ ਬਣਾ ਲੈਣਾ। ਇਸ ਤਰ੍ਹਾਂ ਕੋਈ ਗੱਲ ਨਹੀਂ ਹੈਗੀ ਜੀ, ਪਹਿਲਾਂ ਛੱਡ ਦਿਓ ਭਾਵੇਂ। ਆਹ ਕੁੰਡਾ ਥੋੜ੍ਹਾ ਜਿਹਾ ਜ਼ਿਆਦਾ ਲੂਜ ਹੋ ਜਾਂਦਾ, ਜੇ ਆਪਾਂ ਸਿਲਾਈ 'ਤੇ ਰੱਖੀਏ ਤਾਂ ਫਿਰ ਥੋੜ੍ਹਾ ਜਿਹਾ ਧਾਗਾ ਸੈੱਟ ਰਹਿੰਦਾ। ਲਾਸਟ ਵਾਲੇ ਦੋ ਕੁੰਡੇ। ਆਹ ਲਓ ਜੀ, ਬਸ ਆਪਣਾ ਦੋ ਸਲਾਈਆਂ ਦਾ ਇਹ ਡਿਜ਼ਾਈਨ ਹੋ ਗਿਆ। ਤੇ ਹੁਣ ਆਪਾਂ ਸਿਲਾਈ ਬਣਾਵਾਂਗੇ ਜੀ, ਸਾਰੀ ਉਲਟੀ ਬਣਾਉਣੀ ਆ। ਸਿੱਧੇ ਪਾਸੇ ਆ ਗਏ ਜੀ, ਸਿਲਾਈ ਸਿੱਧੀ ਬਣਾਵਾਂਗੇ।
ਇੱਥੇ ਆਪਾਂ ਸੰਨ ਜਿੰਨਾ ਵੀ ਬਣਾਉਣਾ ਚਾਹੁੰਦੇ ਹਾਂ, ਜਿੰਨੀਆਂ ਸਲਾਈਆਂ ਉਨੀਆਂ ਬਣਾ ਲਵਾਂਗੇ ਜੀ। 4 ਬਣਾ ਲਓ ਭਾਵੇਂ 6 ਬਣਾ ਲਓ ਜੀ। ਆਪਣੀਆਂ 4 ਸਲਾਈਆਂ ਹੋ ਗਈਆਂ ਜੀ ਤੇ ਆਪਣੀ ਹੋ ਗਈ ਜੀ ਪੰਜਵੀਂ ਸਿਲਾਈ। ਇਹ ਆਪਣੀ ਪੰਜਵੀਂ ਸਿਲਾਈ ਅਖੀਰਲੀ ਸਿਲਾਈ ਹੈ। ਹੁਣ ਆਪਾਂ ਉਲਟੀ ਸਾਈਡ ਆਵਾਂਗੇ ਜਦੋਂ ਆਪਣਾ ਫੇਰ ਡਿਜ਼ਾਈਨ ਸਟਾਰਟ ਹੋ ਜਾਊਗਾ। ਫਿਰ ਇਸ ਤਰ੍ਹਾਂ ਕਰਕੇ ਕੁੰਡੇ ਵਲ ਪਾ ਕੇ ਆਪਾਂ ਜਿਵੇਂ ਡਬਲ ਕੁੰਡੇ ਬਣਾਉਣੇ ਹੁੰਦੇ ਆ, ਇਸ ਤਰ੍ਹਾਂ ਹੋ ਜਾਊਗਾ ਜੀ ਆਪਣਾ। ਧਾਗਾ ਆਪਾਂ ਇਸ ਤਰ੍ਹਾਂ ਪਿੱਛੇ ਕਰ ਲੈਣਾ ਤੇ ਸਿਲਾਈ ਉਲਟੀ ਬਣਾਉਣੀ ਹੈ ਜੀ ਆਪਾਂ। ਪਿੱਛੇ ਧਾਗਾ ਕਰਕੇ ਕੁੰਡਾ ਉਲਟਾ ਬਣਾਉਣਾ ਜੀ। ਆਪਾਂ ਸਿੱਧੇ ਪਾਸੇ ਆ ਗਏ। ਹੁਣ ਫਿਰ ਆਪਾਂ ਦੋ ਕੁੰਡੇ ਇਸ ਤਰ੍ਹਾਂ ਤਾਰਾਂਗੇ, ਵਲ ਖੋਲ੍ਹ ਲਵਾਂਗੇ ਇਹਨਾਂ ਦਾ। ਇਸ ਤਰ੍ਹਾਂ ਕੁੰਡਾ ਉੱਪਰੋਂ ਦੀ ਉਲਟਾ ਕੇ ਤੇ ਇਹਨਾਂ ਨੂੰ ਸਿੱਧੇ ਬਣਾ ਦੇਵਾਂਗੇ। ਆਹ ਆਪਣਾ ਵਲ ਵਾਲਾ ਕੁੰਡਾ ਤੇ ਇਹਨੂੰ ਆਪਾਂ ਤਾਰ ਦੇਵਾਂਗੇ, ਆਹ ਵੀ ਤਾਰ ਦੇਵਾਂਗੇ। ਦੋ ਕੁੰਡਿਆਂ ਦਾ ਵਲ ਲਾ ਕੇ ਇੱਕ ਦੂਜੇ ਦੇ ਉੱਪਰੋਂ ਦੀ ਆਪਾਂ ਉਲਟਾ ਕੇ ਇਸ ਤਰ੍ਹਾਂ ਕੁੰਡੇ ਤੇ ਦੋਨੇ ਸਿੱਧੇ ਬਣਾ ਲਵਾਂਗੇ। ਬਹੁਤ ਸੌਖਾ ਤੇ ਸੋਹਣਾ ਡਿਜ਼ਾਈਨ ਹੈ ਜੀ, ਜ਼ਰੂਰ ਟਰਾਈ ਕਰਿਓ ਤੇ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਤੇ ਆਪਣੇ ਚੈਨਲ ਨੂੰ ਜ਼ਰੂਰ ਸਪੋਰਟ ਕਰੋ ਜੀ। ਤੁਸੀਂ ਲਾਈਕ ਬਹੁਤ ਘੱਟ ਕਰਦੇ ਹੋ ਜੀ ਤੇ ਸਬਸਕ੍ਰਾਈਬ ਵੀ ਬਹੁਤ ਘੱਟ ਕਰਦੇ ਹੋ। ਦੇਖਣ ਵਾਲੇ ਬਹੁਤ ਜਣੇ ਜ਼ਿਆਦੇ ਆ ਤੇ ਸਬਸਕ੍ਰਾਈਬ ਮੈਂ ਬਹੁਤ ਘੱਟ ਜਣਿਆਂ ਨੇ ਕੀਤਾ ਹੋਇਆ ਜੀ। ਜ਼ਰੂਰ ਆਪਣੇ ਚੈਨਲ ਨੂੰ ਸਬਸਕ੍ਰਾਈਬ, ਸ਼ੇਅਰ ਤੇ ਲਾਈਕ ਵੀਡੀਓ ਨੂੰ ਜ਼ਰੂਰ ਕਰੋ ਜੀ। ਤੁਹਾਡਾ ਬਹੁਤ ਬਹੁਤ ਧੰਨਵਾਦ ਹੋਊਗਾ ਜੀ। ਆਹ ਲਓ ਜੀ, ਆਪਾਂ ਦੂਜੀ ਸਿਲਾਈ ਬਣਾ ਲਈ ਹੈ ਡਿਜ਼ਾਈਨ ਦੀ। ਦੇਖੋ ਜੀ, ਇਸ ਤਰ੍ਹਾਂ ਬਣਦਾ ਆਪਣਾ ਡਿਜ਼ਾਈਨ। ਹੁਣ ਆਪਾਂ ਫੇਰ ਆ ਪਲੇਨ ਸਿਲਾਈਆਂ ਕੱਢਾਂਗੇ। ਆਹ ਲਓ ਜੀ, ਉਲਟੀ ਸਾਈਡ ਤੋਂ ਪਤਾ ਲੱਗ ਜਾਂਦਾ ਜੀ, 6 ਸਿਲਾਈਆਂ ਦੇਖੋ ਜੀ।
ਤੇ ਆਪਾਂ ਥੋੜ੍ਹਾ ਜ਼ਿਆਦਾ ਬਣਿਆ ਦਿਖਾਉਂਦੇ ਹਾਂ ਤੁਹਾਨੂੰ। ਬਹੁਤ ਸੋਹਣਾ ਲੱਗਦਾ ਜੀ ਡਿਜ਼ਾਈਨ ਬਣਿਆ ਹੋਇਆ, ਕੋਟੀ, ਸਵੈਟਰ, ਜੈਕਟ ਕੁਛ ਵੀ ਬਣਾਓ। ਲਓ ਜੀ, ਦੇਖੋ ਜੀ ਕਿੰਨਾ ਪਿਆਰਾ ਲੱਗਦਾ। ਆਹ ਆਪਾਂ ਬਣਾਇਆ ਜੀ 4 ਸਲਾਈਆਂ ਕੱਢ ਕੇ, ਦੇਖੋ ਜੀ ਇੱਥੇ ਆਪਾਂ 4 ਸਲਾਈਆਂ ਬਣਾਈਆਂ ਸੀਗੀਆਂ ਤੇ ਨੀਚੇ ਆਪਾਂ 6-6 ਸਲਾਈਆਂ ਬਣਾਈਆਂ। ਤੇ ਇਸ ਤਰ੍ਹਾਂ ਵੀ ਆਪਾਂ ਬਣਾ ਸਕਦੇ ਹਾਂ, ਜਿਵੇਂ ਆਪਾਂ ਆਹ 2 ਸਲਾਈਆਂ ਦੋ ਡਿਜ਼ਾਈਨ ਜਿਵੇਂ ਆਪਾਂ ਜ਼ਿਆਦੇ ਦੇ ਬਣਾ ਲਏ, ਇੱਕ ਘੱਟ ਦਾ ਬਣਾ ਲਓ, ਉੱਪਰ ਫਿਰ 6-6 ਸਲਾਈਆਂ ਕੱਢ ਕੇ ਬਣਾ ਲਓ, ਤਾਂ ਇਹ ਅਲੱਗ ਤਰ੍ਹਾਂ ਦਾ ਫੱਟੀ ਬਣ ਜੂਗੀ। ਬਹੁਤ ਸੋਹਣਾ ਲੱਗਦਾ ਜੀ ਡਿਜ਼ਾਈਨ ਇਸ ਤਰ੍ਹਾਂ ਵੀ ਬਣਿਆ ਹੋਇਆ। ਤੇ ਜ਼ਰੂਰ ਟਰਾਈ ਕਰਿਓ ਜੀ। ਉਮੀਦ ਹੈ ਕਿ ਤੁਹਾਨੂੰ ਵੀਡੀਓ ਬਹੁਤ ਚੰਗੀ ਲੱਗੀ ਹੋਊ। ਵੀਡੀਓ ਚੰਗੀ ਲੱਗੀ ਤਾਂ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਕਰ ਦਿਓ ਜੀ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਤੇ ਮਿਲਦੇ ਹਾਂ ਜੀ ਹੋਰ ਕਿਸੇ ਵੀਡੀਓ 'ਚ। ਤੇ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।